ਚੈਨਲ ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਚੈਰੀ ਦੇ ਬਾਗਾਂ ਦੇ ਵਿੱਚ ਲਿਜਾਨੇ ਆ। ਇਹ ਇੱਕ ਨਵਾਂ ਤਜਰਬਾ ਹੈ ਜਿਹੜਾ ਕਿ ਚੈਰੀ ਦੇ ਬਾਗਾਂ ਦੇ ਵਿੱਚ ਜਾ ਕੇ ਪਹਿਲਾਂ ਤਾਂ ਐਂਟਰੀ ਫੀਸ ਲੱਗਦੀ ਹੈ, ਸਾਡੇ $8 ਪਰ ਪਰਸਨ ਲੱਗੇ ਹੈ। ਅਤੇ ਉਸ ਤੋਂ ਬਾਅਦ ਚੈਰੀਆਂ ਤੋੜੀਆਂ ਅਸੀਂ। ਚੈਰੀਆਂ ਤੋੜ ਕੇ ਖਾ ਜਿੰਨੀਆਂ ਮਰਜ਼ੀ ਲਓ ਅਤੇ ਬਾਕੀ ਚੈਰੀਆਂ ਤੋੜ ਕੇ ਜਿਹੜੀਆਂ ਅਸੀਂ ਲੈ ਕੇ ਆਉਣੀਆਂ, ਉਹ ਤੋਲ ਕੇ ਅਤੇ ਉਹਨਾਂ ਦੀ ਪੇਮੈਂਟ ਬਾਜ਼ਾਰ ਨਾਲੋਂ ਜ਼ਿਆਦਾ, ਬਾਜ਼ਾਰ 'ਚ ਜਿਵੇਂ 9-10 ਡਾਲਰ ਹੈ ਅਤੇ ਇੱਥੇ 13 ਡਾਲਰ ਪਰ ਕੇਜੀ ਅਸੀਂ ਚੈਰੀਆਂ ਲੈ ਕੇ ਆਂਦੀਆਂ।
ਆਹ ਦੇਖੋ ਬਾਗ ਚੈਰੀਆਂ ਦਾ, ਦੋਨੇ ਪਾਸੇ ਚੈਰੀਆਂ, ਇਹ ਵੈਰਾਈਟੀ ਵੱਖਰੀ ਵੱਖਰੀ ਹੈ। ਮੈਂ ਤੁਹਾਨੂੰ ਦਿਖਾਉਂਗਾ ਜ਼ਿਆਦਾ ਜਿੱਥੇ ਲੱਗੀਆਂ ਹੋਈਆਂ, ਤੋੜ ਲਈਆਂ ਲੋਕਾਂ ਨੇ ਇੱਥੋਂ।
ਅਤੇ ਆਹ ਬਾਗ ਬਹੁਤ ਸੋਹਣੇ ਲੱਗੇ ਹੋਏ ਆ, ਬਾਕੀ ਤੁਸੀਂ ਵੀਡੀਓ ਦੇਖੋ।
ਇਹ ਤਾਂ ਲਾਈਨ ਖਾਲੀ ਕੀਤੀ ਪਈ ਹੈ ਜਮਾਂ। ਆਹ ਵੇਖੋ, ਆਹ ਲੱਗੀਆਂ ਹੋਈਆਂ। ਆਹ ਦਿਖਾਉਣਾ ਤੁਹਾਨੂੰ। ਆਹ ਵੇ ਆਹ ਚੈਰੀਆਂ ਲੱਗੀਆਂ, ਆਹ ਵੇ ਆਹ ਚੈਰੀਆਂ ਦੇ ਗੁੱਛੇ ਲੱਗੇ ਹੋਏ। ਆਹ ਸਾਰੇ ਬੂਟੇ ਭਰੇ ਪਏ ਆ ਚੈਰੀਆਂ ਨਾਲ। ਇਹ ਜਾਮਣ ਵਰਗੀ ਰੰਗ ਦੀ ਹੁੰਦੀ ਹੈ। ਆਵੇ ਮੈਂ ਤੋੜ ਕੇ ਆਹ ਤੋੜ ਲਈਆਂ। ਉੱਤੇ ਜਾਲ ਪਾਇਆ ਹੋਇਆ ਜਾਨਵਰਾਂ ਤੋਂ। ਤੇ ਆ ਹੁਣ ਅਸੀਂ ਇਹ ਨਵਾਂ ਤਜਰਬਾ, ਪਹਿਲੀ ਵਾਰੀ ਆਏ ਹਾਂ ਅਸੀਂ ਤਾਂ ਅੱਜ। ਮਿੱਠੀਆਂ ਬਹੁਤ ਆ ਚੈਰੀਆਂ, ਮਿੱਠੀਆਂ। ਭਾਰਤ ਪਰਲੀ ਬਹੁਤ ਮਿੱਠੀ ਸੀ। ਨਾ ਇੱਧਰ ਦੂਜੀ ਲਾਈਨ ਇੱਧਰਲੀ। ਭਰਤ, ਇਧਰ ਮੂੰਹ ਕਰ ਪੁੱਤ। ਉਹ ਪਰਾਂ ਤੁਹਾਨੂੰ ਮੈਂ ਗਾਈਆਂ ਫਿਰਦੀਆਂ ਦਿਖਾਉਣਾ ਖੇਤਾਂ ਦੇ ਵਿੱਚ, ਤਾਰਾਂ ਲੱਗੀਆਂ ਹੋਈਆਂ, ਉਹ ਗਾਈਆਂ ਫਿਰਦੀਆਂ ਸਾਹਮਣੇ। ਕਿੰਨੇ
ਖੁੱਲਾ ਏਰੀਆ ਹੈ ਤਾਂ ਫਿਰ
ਹਜ਼ਾਰਾਂ ਏਕੜ ਦੇ ਫਾਰਮ ਆ ਲੋਕਾਂ ਦੇ।
ਹਜ਼ਾਰਾਂ ਗੇੜੇ ਇੱਥੇ ਅੰਤ ਹੀ ਨਹੀਂ।
ਉਹ ਵੇਖ, ਉਹ ਵੇਖ ਘਰ ਪਾਏ ਵੇ ਉੱਤੇ, ਕਿੱਡੇ ਸੋਹਣੇ ਫਾਰਮ ਹਾਊਸ।
ਖਾਣ ਨੂੰ ਫਰੂਟ ਹੈ।
ਚਲੋ।
ਨਹੀਂ ਤਾਂ ਤੋੜੀ ਫਰੂਟ ਦਾ ਪੈਸਾ ਵੀ ਦੇਈਏ ਉਹਨਾਂ ਨੂੰ।
ਮੰਮੀ ਦਾ ਦਿਲ ਕੰਬ
ਇੱਥੇ ਨਾਲੇ ਤੋੜਦੇ ਆ ਆਪਦੇ ਤੇ ਨਾਲੇ ਆਪ ਤੋੜ ਕੇ ਫਿਰ ਪੈਸੇ ਵੀ ਉਹਨਾਂ ਨੂੰ।
ਆਉਣ ਦੇ ਵੀ ਪੈਸੇ ਹੁੰਦੇ ਨੇ।
ਹਾਂ, ਐਂਟਰੀ ਦੇ ਵੀ 40 ਡਾਲਰ।
ਮੰਮੀ ਨੇ ਮੇਰੇ ਚੈਰੀ ਨਹੀਂ ਖਾਧੀ ਜਾਨੀ, ਮੰਮੀ ਪੈਸੇ ਲੱਗ ਗਏ। ਚਲੋ।
ਆਹ ਦੇਖੋ ਜੀ, ਅੱਜ ਅਸੀਂ ਚੈਰੀਆਂ ਦੇ ਫਾਰਮ 'ਚ ਆਏ ਆ ਚੈਰੀਆਂ ਤੋੜਨ, ਪਿਕ ਅਪ ਚੈਰੀ।
ਤੇ ਜਿਹੜੀ ਮੈਂ ਗੱਲ ਕਹੀ ਉਹ ਪਾਈ ਵਿੱਚ ਪਹਿਲਾਂ।
ਹੋਰ।
ਇੱਕ ਸੱਸ ਇੱਕ ਨੂੰਹ। ਦੋਨਾਂ ਦੀ ਬਣਦੀ ਕਿੰਨੀ ਹੈ?
ਹਾਂ।
ਦੱਸਣਾ ਨਹੀਂ।
ਦੋਨਾਂ ਇੱਕ ਸੱਸ ਇੱਕ ਨੂੰਹ, ਖਾ ਕੇ ਚੈਰੀਆਂ ਹੋ ਗਈਆਂ ਲਾਲ ਲਾਲ ਮੂੰਹ।
ਅਗਲੇ ਨੇ ਕਹਾ ਪਹਿਚਾਨ ਕਰੋ।
ਆਹ ਵਾਹ ਵੀ ਵਾਹ ਡਾਕਟਰ ਸਾਹਿਬ, ਬਿਲਕੁਲ ਕਵੀ ਰਾਜ। ਇਹਨਾਂ ਦੀ ਕਵਿਤਾ ਕੋਈ ਉਹਨਾਂ ਤੋਂ ਬਿਨਾਂ ਸੁਣਦਾ ਨਹੀਂ।
ਆਵੇ ਲੋਕ, ਵੱਖ-ਵੱਖ ਲੋਕ ਆਉਂਦੇ ਆ ਚੈਰੀਆਂ ਤੋੜਨ। ਚੈਰੀ ਦਾ ਫਾਰਮ ਆ, ਬਹੁਤ ਸੋਹਣੀਆਂ ਚੈਰੀਆਂ ਲੱਗੀਆਂ। ਮੈਂ ਤੁਹਾਨੂੰ ਚੈਰੀਆਂ ਵੀ ਦਿਖਾਉਣਾ ਤੋੜੀਆਂ ਹੋਈਆਂ ਜਿਹੜੀਆਂ ਅਸੀਂ ਆਵੇ ਇਹਦੇ ਵਿੱਚ ਪਿੱਕ ਕੀਤੀਆਂ। ਆ ਵੇਖੋ, ਹੁਣ ਅਸੀਂ ਹੋਰ ਵੀ ਬਾਗ 'ਚ ਦਿਖਾ ਕੇ ਲਿਆਉਣਾ ਤੁਹਾਨੂੰ ਕਿਵੇਂ ਲੱਗੀ।
ਆ ਜਾ ਕੇ ਇੱਕ ਬਾਲਟੀ ਤੇਰੀ ਓਏ।
ਆਵੇ ਚੈਰੀ ਬਹੁਤ ਲੱਗਦੀ ਹੈ ਇੱਥੇ, ਪਰ ਹੁਣ ਇੱਥੇ ਤਾਂ ਤੋੜੀਆਂ ਹੋਈਆਂ ਇੱਥੋਂ। ਆਵੇ ਆਵੇ ਗੁੱਛਾ ਲੱਗਿਆ ਹੋਇਆ ਚੈਰੀਆਂ ਦਾ, ਹੋਰ ਸਾਹਮਣੇ ਆ ਵੇਖੋ। ਆ ਸਾਡਾ ਭਾਰਤ ਵੀ ਨਾਲ ਆਇਆ ਚੈਰੀਆਂ ਤੋੜਨ ਅੱਜ, ਹੇਮਨ ਵੀ ਆਈ ਹੈ। ਉਹ ਹੇਮਨ ਚੱਲੀ ਹੈ। ਬਹੁਤ ਲੋਕ ਆਏ ਵੇ ਚੈਰੀਆਂ ਤੋੜਨ। ਇਹ ਤੋੜ ਕੇ ਮੁੱਲ ਲਿਜਾਣੀਆਂ ਇੱਥੇ, ਖਾ ਫਰੀ, ਖਾਣੀਆਂ ਫਰੀ।
ਪਹਿਲਾਂ ਐਂਟਰੀ ਪੈਸੇ ਦਿੰਦੇ।